ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਵਲੌਗ ਸਟਾਰਟ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੈ, ਜੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਨਿਊ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਤੇ ਚਲੋ ਜੀ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਆਪਾਂ ਅੱਜ ਤਿਆਰ ਕਰਦੇ ਹਾਂ ਗੱਭਣ ਪਸ਼ੂਆਂ ਦਾ, ਯਾਨੀ ਕਿ ਸੂਣ ਵਾਲੇ ਪਸ਼ੂਆਂ ਦਾ ਖੁਰਾਕ, ਜਿਹੜੀ ਸੂਣ ਤੋਂ ਪਹਿਲਾਂ ਆਪਾਂ ਕੀ ਖੁਰਾਕ ਦੇ ਸਕਦੇ ਹਾਂ। ਤੇ ਇਹਦੇ ਵਾਸਤੇ ਜੀ ਆਪਾਂ ਤੇਲ ਲਿਆ। ਤੇਲ ਤੁਸੀਂ ਇੱਕ ਮੱਝ ਨੂੰ, ਇੱਕ ਪਸ਼ੂ ਨੂੰ ਪੰਜ ਲੀਟਰ ਤਾਂ ਜ਼ਰੂਰ ਚਾਰੋ। ਹੁਣ ਆਪਾਂ ਕੇਰਾਂ ਇਹ ਪੰਜ ਲੀਟਰ ਦਾ ਕੇਰਾਂ ਇਕੱਠਾ ਸਾਰਾ ਰਲਾ ਲਾਂਗੇ, ਜਦੋਂ ਮੁੱਕ ਜੂ ਫੇਰ ਪੰਜ ਲੀਟਰ ਦਾ ਚਰਾ ਰਲਾ ਲਾਂਗੇ। ਤੇ ਇਹਦੇ ਵਾਸਤੇ ਆਪਾਂ ਸ਼ੱਕਰ ਲਈ ਆ ਤੇ ਵੇਸਣ ਲਿਆ ਜੀ। ਸ਼ੱਕਰ ਤੇ ਵੇਸਣ ਆਪਾਂ ਪੰਜ ਚਾਰ ਲੀਟਰ ਤੇਲ ਰਲਾਵਾਂਗੇ ਹੁਣ। ਉਹਦੇ ਵਾਸਤੇ ਤੁਸੀਂ ਕੋਈ ਵੀ ਟੱਬ ਭਾਂਡਾ ਲੈ ਲਿਓ ਤੇ ਨਾਲ ਦਾਣਾ ਪਾਵਾਂਗੇ ਆਪਾਂ ਕਣਕ ਦਾ। ਤੇ ਚਲੋ ਜੀ ਆਪਾਂ ਪਾ ਲਈਏ। ਆਹ ਆਪਣੀ ਸ਼ੱਕਰ ਹੈ। ਸ਼ੱਕਰ ਜੀ ਦੋ ਤਰ੍ਹਾਂ ਦੀ ਮਿਲ ਜਾਂਦੀ ਹੈ। ਸਾਡੇ ਸੌਦੇ ਵਾਲਾ ਖਾਣ ਵਾਲੀ ਵਧੀਆ ਦਿੰਦਾ, ਪਸ਼ੂਆਂ ਵਾਲੀ ਹੋਰ ਹਿਸਾਬ ਦੀ ਦਿੰਦਾ ਵਾ। ਇਹ ਇਸ ਤਰ੍ਹਾਂ ਦੀ ਹੈ ਥੋੜ੍ਹੀ ਜਿਹੀ। ਤੇ ਇਹਦੇ ਵਾਸਤੇ ਆਪਾਂ ਰਲਾ ਲੈਂਦੇ ਆਪਾਂ ਤਿੰਨ ਜਾਂ ਚਾਰ ਲੀਟਰ ਤੇਲ ਰਲਾਵਾਂਗੇ, ਯਾਨੀ ਕਿ ਲੀਟਰ ਇੱਕ ਲੀਟਰ ਤੇਲ ਨਾਲ ਦਸ ਦਿਨ ਲੰਘ ਜਾਣ, ਵੀਹ ਦਿਨ ਲੰਘ ਜਾਣਗੇ ਜੀ। ਪੰਜਾਹ ਗ੍ਰਾਮ ਡੇਲੀ ਦਾ ਦੇਣਾ। ਇਕੱਠਾ ਰਲਾ ਕੇ ਤੇ ਤੁਸੀਂ ਉਹਨੂੰ ਵੰਡੀਆਂ ਕਰ ਲਿਓ ਉਹਦੇ ਨਾਲ। ਹੁਣ ਆਪਾਂ ਉਨਾ ਹੀ ਪਾ ਲਾਂਗੇ ਵੇਸਣ ਜੀ, ਜਿੰਨਾ ਆਪਾਂ ਪਾਈ, ਜਿੰਨੀ ਪਾਈ ਸ਼ੱਕਰ ਉਨਾ ਆਪਾਂ ਵੇਸਣ ਪਾ ਲੈਂਦੇ ਹਾਂ। ਵੇਸਣ ਇਹ ਥੋੜ੍ਹਾ ਜਿਹਾ ਮੋਟਾ ਹੈ ਤੇ ਚਲੋ ਜੀ ਵੇਸਣ ਤਾਂ ਵੇਸਣ ਹੀ ਆ, ਹਨਾ, ਪਸ਼ੂਆਂ ਨੇ ਖਾਣਾ। ਇਹਨੂੰ ਆਪਾਂ ਰਲਾ ਲੈਂਦੇ, ਇੱਕੋ ਜਿਹੀ ਚੀਜ਼ ਕਰ ਲੈਂਦੇ, ਇੱਕੋ ਜਿਹਾ ਪਾ ਲੈਂਦੇ ਆ ਇਹ ਵੀ ਆਪਣਾ ਇੱਕੋ ਜਿਹਾ ਹੋ ਗਿਆ। ਤੇ ਕੁਛ ਆਪਾਂ ਪਾਇਆ ਜੀ ਕਣਕ ਦਾ ਦਾਣਾ। ਆਹ ਆਪਣਾ ਕਣਕ ਦਾ ਦਾਣਾ, ਇਹ ਆਪਣੇ ਕੋਲੇ ਭਾਂਡਾ ਛੋਟਾ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਲੱਦ ਕੇ ਇਹਨੂੰ ਮਿਕਸ ਕਰ ਲੈਂਦੇ ਹਾਂ ਜੀ। ਤੇ ਤੁਸੀਂ ਜਿਹੜੇ ਘਰੇ ਝੋਟੀਆਂ ਪਾਲਦੇ ਆ ਹਨਾ, ਵੀ ਅਚਾਰ ਨਾਲ ਪਸ਼ੂ ਰਾਜੀ ਹੁੰਦਾ ਆਪਣਾ ਹੀ ਹਨਾ, ਅਚਾਰ ਨਹੀਂ ਪਾਇਆ ਗਾ। ਤੇ ਤੁਸੀਂ ਝੋਟੀਆਂ ਨੂੰ ਜਿਵੇਂ ਭੈਣਾਂ ਨੂੰ ਮੇਰੀਆਂ ਨੂੰ ਰਿਕੁਐਸਟ ਹੈ ਵੀ ਰਸੋਈ ਦੇ ਵਿੱਚ ਡਸਟਬੀਨ ਨਾ ਰੱਖਿਆ ਕਰੋ, ਜਿਨ੍ਹਾਂ ਦੇ ਪਸ਼ੂ ਰੱਖੇ ਆ। ਕੋਈ ਵੀ ਦਾਲ ਵਧੀ ਘਟੀ, ਕੋਈ ਜੂਠ ਆਪਣੀ ਹੈ ਨਾ, ਕੋਈ ਦਾਲ ਸਬਜ਼ੀ ਘਰ ਦਾ ਜੀ ਆਪਣੇ ਛੱਡ ਦਿੰਦਾ ਜਾਂ ਆਪਣੀ ਦਾਲ ਸਬਜ਼ੀ ਵੱਧ ਜਾਂਦੀ ਆ, ਕੋਈ ਰੋਟੀ ਆ, ਕੋਈ ਚਾਹ, ਇੱਥੋਂ ਤੱਕ ਕਿ ਚਾਹ ਪੱਤੀ ਵੀ ਜਿਹੜੀ ਹੈਗੀ ਉਹ ਪਸ਼ੂਆਂ ਨੂੰ ਜ਼ਰੂਰ ਪਾ ਦਿਆ ਕਰੋ। ਇਸ ਨਾਲ ਪਸ਼ੂ ਚਾਰੂ ਬਣ ਜਾਂਦਾ ਅਤੇ ਚਾਰੂ ਪਸ਼ੂ ਹਰ ਇੱਕ ਚੀਜ਼ ਖਾ ਲੈਂਦਾ ਵਾ। ਜਿਹੜੀ ਮੈਂ ਫਰਲੈਨ ਅਤੇ ਮੁਸ਼ਕ ਕਪੂਰ ਦੀ ਟਿੱਕੀ ਦਿੱਤੀ ਸੀ, ਉਹ ਮੇਰੇ ਵੇਲਾ ਮੱਝ ਨੇ ਹੱਥਾਂ 'ਚੋਂ ਫੜ ਕੇ ਹੀ ਖਾ ਲਈ। ਪਸ਼ੂ ਨੂੰ ਯਕੀਨ ਹੁੰਦਾ ਹੈ ਨਾ, ਜਦੋਂ ਆਪਾਂ ਪਸ਼ੂਆਂ ਦੇ ਵਿੱਚ ਸਾਰੀ ਦਿਹਾੜੀ ਰਹਿੰਦੇ ਹਾਂ, ਰਾਤ ਨੂੰ ਉੱਠ ਕੇ ਵੀ ਗੇੜੇ ਮਾਰਦੇ ਹਾਂ, ਪਸ਼ੂਆਂ ਨੂੰ ਯਕੀਨ ਹੋ ਜਾਂਦਾ ਆਪਣੇ 'ਤੇ। ਪਸ਼ੂ ਘਰ ਦਾ ਪਸ਼ੂ ਐਂ ਚਾਰੂ ਬਣ ਜਾਂਦਾ, ਤਾਂ ਆਪਾਂ ਕਹਿੰਦੇ ਹੁੰਦੇ ਵੀ ਘਰ ਵਾਲਾ ਪਸ਼ੂ ਵਧੀਆ ਹੁੰਦਾ ਜਿਹੜਾ ਘਰੇ ਪਾਲਿਆ ਹੋਵੇ। ਅਤੇ ਇਸ ਲਈ ਮੈਂ ਕਹਿੰਦੀ ਹਾਂ ਜੀ ਵੀ ਪਸ਼ੂਆਂ ਦੇ ਵਿੱਚ ਪਸ਼ੂ ਹੋ ਕੇ ਪਸ਼ੂਆਂ ਨੂੰ ਪਾਲਿਆ ਜਾਂਦਾ। ਇਹ ਗੱਭਣ ਪਸ਼ੂਆਂ ਵਾਸਤੇ ਵੇਸਣ, ਸ਼ੱਕਰ ਅਤੇ ਕਣਕ ਦਾ ਆਟਾ ਤੁਸੀਂ ਪਾ ਸਕਦੇ। ਹੁਣ ਮੈਂ ਕਣਕ ਦਾ ਆਟਾ ਰਲਾ ਤਾ। ਕਣਕ ਦੇ ਜਿਵੇਂ ਹੁਣ ਪਸ਼ੂ ਗਰਮੀ ਆ ਗਈ, ਕਣਕ ਦਾ ਪਾਣਾ ਪਿਆਇਆ ਜਾਂਦਾ। ਜੇ ਤੁਸੀਂ ਸ਼ੱਕਰ ਪਾ ਕੇ ਪਾਉਣਾ, ਸ਼ੱਕਰ ਪਾ ਕੇ ਪਿਆ ਦਿਓ, ਨਹੀਂ ਕਣਕ ਦਾ ਦਾਣਾ ਤੁਸੀਂ ਇਸ ਵੇਲੇ ਸ਼ਾਮ ਨੂੰ ਭਿਉਂ ਦਿਓ। ਸ਼ਾਮ ਦਾ ਟਾਈਮ ਹੋਇਆ, ਸੱਤ ਵੱਜ ਗਏ ਆ। ਇਸ ਵੇਲੇ ਤੁਸੀਂ ਭਿਉਂ ਦਿਓ ਅਤੇ ਅਗਲੇ ਦਿਨ ਦੁਪਹਿਰ ਤੁਸੀਂ ਪਾਣੀ ਪਿਆਓਗੇ ਤਾਂ ਪਸ਼ੂ ਤੁਹਾਡੇ ਸੂਣ ਵਾਲੇ ਜਿਹੜੇ ਤੋਕੜ ਹੋਏ ਆ, ਉਹ ਉਹਨਾਂ ਨੂੰ ਵੀ ਵਧੀਆ ਰਹੂਗਾ, ਨਾਲੇ ਤਾਂ ਪਸ਼ੂ ਦੁੱਧ ਦੇਈ ਜਾਊਗਾ। ਸੱਤ ਸਾਢੇ ਸੱਤ ਮਹੀਨੇ ਦੁੱਧ ਬਹੁਤ ਹੁੰਦਾ ਜੀ, ਇੰਨੇ ਪਸ਼ੂ ਮੁੜ ਕੇ ਕਮਜ਼ੋਰਾ ਹੋ ਜਾਂਦਾ। ਜੇ ਆਪਾਂ ਬਾਹਲਾ ਲੰਮਾ ਟਾਈਮ ਵੀ ਪਸ਼ੂਆਂ ਤੋਂ ਦੁੱਧ ਲਵਾਂਗੇ, ਅਗਲੇ ਸੂਏ ਮੁੜ ਕੇ ਦੁੱਧ ਨਹੀਂ ਦਿੰਦਾ, ਨਾਲੇ ਬੱਚਾ ਕਮਜ਼ੋਰ ਹੋ ਜਾਂਦਾ। ਅਤੇ ਉਹ ਪਾਣਾ ਤੁਸੀਂ ਪਿਆਉਂਗੇ ਤਾਂ ਠੰਡਾ ਰਹੂਗਾ, ਸ਼ੱਕਰ ਵੀ ਠੰਡੀ ਹੁੰਦੀ, ਵੇਸਣ ਵੀ ਠੰਡਾ ਹੁੰਦਾ, ਸਰ੍ਹੋਂ ਦਾ ਤੇਲ ਵੀ ਠੰਡਾ ਹੁੰਦਾ, ਇਹ ਪਸ਼ੂਆਂ ਲਈ ਚੰਗਾ ਹੁੰਦਾ। ਇਹਦੇ ਨਾਲ ਪਸ਼ੂ ਤੰਦਰੁਸਤ ਰਹਿੰਦਾ। ਜੇ ਪਸ਼ੂ ਤੰਦਰੁਸਤ ਹੈ ਤਾਂ ਬੱਚੇ ਨੂੰ ਵੀ ਖੁਰਾਕ ਵਧੀਆ ਮਿਲਦੀ ਰਹਿੰਦੀ ਹੈ। ਜੇਕਰ ਆਪਾਂ ਸੱਤਵੇਂ ਅੱਠਵੇਂ ਮਹੀਨੇ ਜਾ ਕੇ ਪਾਵਾਂਗੇ, ਉਦੋਂ ਪਸ਼ੂ ਨੂੰ ਖੁਰਾਕ ਨਹੀਂ ਲੱਗਦੀ, ਉਦੋਂ ਬੱਚੇ ਨੂੰ ਖੁਰਾਕ ਲੱਗਦੀ ਹੈ, ਜਿਹੜੀ ਸੂਣ ਵੇਲੇ ਮੁੜ ਕੇ ਪਸ਼ੂ ਤੰਗ ਹੁੰਦਾ ਵਾ। ਹੁਣ ਖੁਰਾਕ ਦੇਵੋਗੇ, ਨਾਲੇ ਪਸ਼ੂ ਤੁਹਾਡਾ ਦੁੱਧ ਦੇਈ ਜਾਊਗਾ, ਨਾਲੇ ਪਸ਼ੂ ਬੱਚਾ ਬੱਚੇ ਨੂੰ ਖੁਰਾਕ ਪਸ਼ੂ ਰਾਹੀਂ ਮਿਲੂਗੀ, ਫਿਰ ਉਵੇਂ ਇਕੱਲੇ ਬੱਚੇ ਨੂੰ ਖੁਰਾਕ ਲੱਗਦੀ ਹੈ। ਇਸ ਲਈ ਤੁਸੀਂ ਤੇਲ ਰਲਾ ਲਓ ਜੀ, ਤਿੰਨ ਕੁ ਲੀਟਰ ਹੋ ਜਾਊਗਾ। ਆਪਾਂ ਰਲਾ ਕੇ ਵੇਖ ਲੈਂਦੇ ਕਿੰਨਾ ਕੁ ਆਪਣਾ ਹੁੰਦਾ ਵਾ, ਅਤੇ ਦੂਜਾ ਫੇਰ ਰਲਾ ਲਾਂਗੇ ਆਪਾਂ। ਅਤੇ ਮੁੜ ਕੇ ਇਹਦੇ ਤੁਸੀਂ ਲੱਡੂ ਵੱਟ ਲਿਓ ਉਸ ਹਿਸਾਬ ਨਾਲ, ਯਾਨੀ ਕਿ ਇਹ ਤਿੰਨ ਲੀਟਰ ਤੇਲ ਹੈ, ਤਿੰਨਾਂ ਮੱਝਾਂ ਦੇ ਵੀਹ ਦਿਨ ਲੰਘਣਗੇ ਇਹਦੇ ਨਾਲ। ਅਤੇ ਉਸ ਹਿਸਾਬ ਨਾਲ ਆਪਾਂ ਇਹਨਾਂ ਦੀਆਂ ਵੰਡੀਆਂ ਪਾ ਲਾਂਗੇ ਰਲਾ ਕੇ। ਜੇ ਆਪਾਂ ਨੂੰ ਜ਼ਿਆਦਾ ਤੇਲ ਪੈ ਗਿਆ ਹੋਇਆ ਤਾਂ ਆਪਾਂ ਹੋਰ ਰਾਸ਼ਨ ਪਾ ਲਾਂਗੇ ਵਿੱਚ।
ਗੱਲ ਕਰ ਰਹੀ ਸੀ ਜੀ, ਜੋ ਨਿੰਬੂ ਦੇ ਛਿਲਕੇ ਆ, ਗੋਭੀ ਆ, ਆਪਾਂ ਕੱਟਦੇ ਆ, ਆਲੂ ਕੱਟਦੇ ਆ, ਮਟਰ ਛਿੱਲਦੇ ਆ, ਸਾਰੇ ਛਿਲਕੇ ਪਸ਼ੂਆਂ ਨੂੰ ਪਾਓ। ਇਸ ਨਾਲ ਪਸ਼ੂ ਚਾਰੂ ਬਣਦਾ ਵਾ, ਵਧੀਆ ਬਣਦਾ। ਹਰ ਇੱਕ ਚੀਜ਼ ਜਦੋਂ ਪਸ਼ੂ ਖਾ ਲੈਂਦਾ, ਕੋਈ ਢਿੱਲ ਮੱਠ ਹੁੰਦੀ ਹੈ ਜਾਂ ਕੋਈ ਹੋਰ ਆਪਾਂ ਫੀਡ ਵਗੈਰਾ ਦੇਣੀ ਹੁੰਦੀ ਆ, ਪਸ਼ੂ ਆਰਾਮ ਨਾਲ ਲੈ ਲੈਂਦਾ ਵਾ। ਅਤੇ ਇਸ ਲਈ ਪਸ਼ੂਆਂ ਦੀ ਗੌਰ ਵਾਸਤੇ, ਪਸ਼ੂਆਂ ਨੂੰ ਸਾਰੀ ਦਿਹਾੜੀ ਵਿੱਚ ਰਹਿਣ ਵਾਸਤੇ ਜੋ ਵੀ ਡਸਟਬਿਨ ਆਪਣਾ ਰਸੋਈ 'ਚ ਹੁੰਦਾ ਉਹਦਾ ਉੱਥੇ ਨਾ ਤੁਸੀਂ ਪਾਓ, ਸਾਰੇ ਚੀਜ਼ ਪਸ਼ੂਆਂ ਦੀ ਖੁਰਲੀ 'ਚ ਪਾਓ, ਜਿੰਨਾ ਭੈਣਾਂ ਵੀਰਾਂ ਦੇ ਮੇਰੇ ਪਸ਼ੂ ਰੱਖੇ ਆ। ਬਾਕੀ ਜੀ ਸਾਰਿਆਂ ਨੂੰ ਆਪੋ ਆਪਣਾ ਹੈ ਨਾ ਪਤਾ ਹੁੰਦਾ ਪਸ਼ੂ ਕਿਸ ਤਰ੍ਹਾਂ ਦਾ। ਮੈਂ ਆਪਦੇ ਹਿਸਾਬ ਨਾਲ ਤੁਹਾਨੂੰ ਦੱਸਦੀ, ਜੇ ਵਧੀਆ ਲੱਗਾ ਤਾਂ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਨਿੰਬੂ, ਕੇਲੇ, ਅੰਬ ਉਂਬ ਦੇ ਛਿਲਕੇ ਜੇ ਤੁਸੀਂ ਪਾਓਗੇ ਤਾਂ ਹੈ ਨਾ ਵਧੀਆ, ਜਿਵੇਂ ਨਿੰਬੂ ਵਧੀਆ, ਕੋਈ ਥਣ ਦੀ ਖਰਾਬੀ ਨਹੀਂ ਰਹਿੰਦੀ ਨਿੰਬੂ ਦੇ। ਗਰਮੀਆਂ 'ਚ ਆਪਾਂ ਆਮ ਹੀ ਨਿੰਬੂ ਬਣਾਉਣੇ, ਉਹਦੇ ਛਿਲਕੇ ਪਾ ਦਾਂਗੇ ਤਾਂ। ਅਤੇ ਇੱਥੇ ਮੈਂ ਐਗਰੀਮੈਨ ਫੀਡ ਮੇਰੇ ਕੋਲੇ ਹੈ ਨਹੀਂ ਸੀ, ਜਿਹਦੇ ਲਿਆਂਦਾ ਤਾਂ ਆਪਾਂ ਜ਼ਰੂਰ ਪਿੱਕ ਲਾ ਦਾਂਗੇ ਅਤੇ ਤੁਸੀਂ ਉਹ ਜ਼ਰੂਰ ਪੰਜਾਹ ਗ੍ਰਾਮ ਡੇਲੀ ਦਾ ਪਸ਼ੂ ਨੂੰ ਪਾਓ ਅਤੇ ਤੁਹਾਡਾ ਪਸ਼ੂ ਕਦੇ ਵੀ ਕਮਜ਼ੋਰਾ ਨਹੀਂ ਹੁੰਦਾ, ਵੀਕਨੈਸ ਨਹੀਂ ਆਉਂਦੀ, ਸਿਹਤ ਵਧੀਆ ਬਣੀ ਰਹੂਗੀ ਉਹਦੀ ਪਸ਼ੂ ਦੀ। ਇਸ ਤਰ੍ਹਾਂ ਆਪਾਂ ਖੁਰਾਕ ਦੇਵਾਂਗੇ ਤਾਂ। ਇਹ ਗੱਭਣ ਪਸ਼ੂਆਂ ਦੀ ਖੁਰਾਕ ਹੈ ਜੀ। ਮੈਂ ਇਸੇ ਤਰ੍ਹਾਂ ਹੀ ਵੇਸਣ, ਸ਼ੱਕਰ, ਦਾਣਾ ਅਤੇ ਤੇਲ ਪਾ ਕੇ ਪਸ਼ੂਆਂ ਨੂੰ ਸੱਤ ਸਾਢੇ ਸੱਤ ਮਹੀਨੇ ਤੱਕ ਖੁਰਾਕ ਦਿੰਦੀ ਹਾਂ। ਜਦੋਂ ਗੱਭਣ ਦਾ ਪਤਾ ਲੱਗ ਜਾਂਦਾ, ਉਸ ਤੋਂ ਬਾਅਦ ਦੇਈਦੀ ਹੈ ਜੀ ਇਹ।
ਦੋ ਦਿਨ ਹੋ ਗਏ ਜੀ, ਮੇਰਾ ਟਾਈਮ ਨਹੀਂ ਲੱਗਾ ਤੇ ਇਹਨੂੰ ਰਲਾਉਣ ਦਾ। ਬਾਕੀ ਐਗਰੀਮੈਨ ਫੀਡ ਵਿੱਚ ਪਾਈ ਹੋਵੇ ਤਾਂ ਚੰਗੀ ਗੱਲ ਹੈ ਜੀ। ਐਗਰੀਮੈਨ ਫੀਡ ਆ, ਅੱਜ ਵੀ ਐਤਵਾਰ ਆ ਤੇ ਕੁਛ ਚੇਤਾ ਭੁਲਾਤਾ ਇਹਨਾਂ ਨੇ, ਤੇ ਆਪਾਂ ਮਗਰੋਂ ਰਲਾ ਦਾਂਗੇ ਜੀ ਇਹਦੇ ਵਿੱਚ ਹੀ, ਮੁੜ ਕੇ ਸੌਖਾ। ਜੇ ਤੁਸੀਂ ਡੇਲੀ ਦੀ ਡੇਲੀ ਰਲਾ ਸਕਦੇ ਆ ਹਨਾ, ਪੰਜਾਹ ਗ੍ਰਾਮ ਤੇਲ ਦੇ ਵਿੱਚ ਜਿੰਨੀ ਕੁ ਤੁਸੀਂ ਸ਼ੱਕਰ ਪਾਉਣੀ, ਜਿੰਨਾ ਕੁ ਤੁਸੀਂ ਵੇਸਣ ਪਾਉਣਾ, ਜਿੰਨਾ ਕੁ ਤੁਸੀਂ ਦਾਣਾ ਪਾਉਣਾ ਪਾ ਕੇ ਉਨਾ ਵੀ ਪਾ ਸਕਦੇ, ਪਰ ਮੇਰੇ ਕੋਲ ਜੇ ਡੇਲੀ ਰਲਾਉਣ ਦਾ ਟਾਈਮ ਨਹੀਂ ਹੁੰਦਾ ਜੀ, ਇਸ ਲਈ ਮੈਂ ਇਕੱਠਾ ਰਲਾ ਕੇ ਰੱਖ ਲੂੰਗੀ। ਹੁਣ ਰੋਜ਼ ਜਿਵੇਂ ਆਏ ਜਿੰਨਾ ਵੀ ਇਹਦਾ ਹਿੱਸਾ ਬਣਿਆ ਇਸ ਤਰ੍ਹਾਂ ਲੱਡੂ ਵੱਟ ਕੇ ਇਹਦੇ, ਤੇ ਆਪਾਂ ਜਦੋਂ ਪਸ਼ੂ ਨੂੰ ਧਾਰ ਚੋਣ ਲੱਗੇ ਜਿਹੜਾ ਦਾਣਾ ਪਾਉਣੀ ਮੈਂ ਉਹਦੇ ਵਿੱਚ ਹੀ ਪਾ ਦੂੰਗੀ। ਤੇ ਜਿਹੜੀਆਂ ਆਪਣੀਆਂ ਝੋਟੀਆਂ ਉਹ ਤਾਂ ਊਂ ਹੀ ਖਾ ਲੈਣਗੀਆਂ, ਉਹਨੂੰ ਤਾਂ ਜਦੋਂ ਮਰਜ਼ੀ ਇੱਕ ਟਾਈਮ ਪਾ ਦਿਓ ਜੀ, ਜਿਹੜਾ ਮਰਜ਼ੀ ਟਾਈਮ ਪਾਣੀ ਪਿਆ ਕੇ ਪਾਣੀ ਪਿਆ ਕੇ ਪਸ਼ੂ ਨੂੰ ਉਦੋਂ ਬਾਅਦ 'ਚ ਇਹ ਤੇਲ ਪਾ ਦਿਓ। ਸੱਤਵੇਂ ਸਾਢੇ ਸੱਤਾਂ ਮਹੀਨੇ ਜਦੋਂ ਹੋ ਜਾਣ ਪਸ਼ੂ ਨੂੰ ਗੱਭਣ ਹੋਏ ਨੂੰ, ਉਦੋਂ ਇਹ ਤੇਲ ਬੰਦ ਕਰ ਦਿਓ ਜੀ, ਉਦੋਂ ਨਹੀਂ ਪਾਉਣਾ ਚਾਹੀਦਾ ਹੈਗਾ। ਜਦੋਂ ਆਪਾਂ ਨੂੰ ਪਸ਼ੂ ਦਾ ਪਤਾ ਲੱਗ ਗਿਆ ਵੀ ਪਸ਼ੂ ਰਹਿ ਗਿਆ ਆਪਣਾ, ਉਦੋਂ ਤੋਂ ਖੁਰਾਕ ਸਟਾਰਟ ਕਰਕੇ ਸਾਢੇ ਸੱਤ ਮਹੀਨਿਆਂ ਤੱਕ ਖੁਰਾਕ ਪਸ਼ੂ ਨੂੰ ਪਾਓ, ਉਦੋਂ ਬਾਅਦ 'ਚ ਨਾ ਪਾਓ। ਸੂਣ ਤੋਂ ਪਹਿਲਾਂ ਕਾਰਗਲ ਦੀ ਫੀਡ ਜਿਹੜੀ ਆਉਂਦੀ ਆ ਹੈ ਨਾ, ਟਰਾਂਸਲੇਸ਼ਨ ਕਿਹੜੀ ਉਹ ਵਾਈਦੀ ਆ, ਉਹ ਤੁਸੀਂ ਇੱਕ ਬੋਰੀ ਚਾਰ ਦਿਓ ਬਸ, ਹੋਰ ਨਹੀਂ ਕੁਛ ਲੋੜ ਹੁੰਦੀ। ਪਸ਼ੂ ਵਧੀਆ ਨਰੋਆ ਦੁੱਧ ਵਾਲਾ ਬਣਦਾ ਵਾ। ਅਤੇ ਹੌਲੀ ਹੌਲੀ ਕਰਕੇ ਪੰਜਾਹ ਗ੍ਰਾਮ ਤੇਲ ਤੁਸੀਂ ਪਸ਼ੂ ਨੂੰ ਦੇਈ ਚੱਲਿਆ ਕਰੋ। ਸੱਤਵੇਂ ਮਹੀਨੇ ਤੱਕ ਪੰਜ ਛੇ ਲੀਟਰ ਤੇਲ ਇੱਕ ਪਸ਼ੂ ਖਾ ਲੈਂਦਾ ਵਾ, ਤਾਂ ਵਧੀਆ ਹੁੰਦਾ, ਵਧੀਆ ਬਹੁਤ ਹੈ ਤੇਲ ਪੰਜ ਛੇ ਲੀਟਰ ਪਸ਼ੂ ਨੂੰ। ਅਤੇ ਬਾਕੀ ਬਈ ਆਪੋ ਆਪਣੀ ਹੈ ਨਾ ਘਰਾਂ ਦੀਆਂ ਮਜਬੂਰੀਆਂ, ਕਬੀਲਦਾਰੀਆਂ ਹੁੰਦੀਆਂ, ਜੇ ਕੋਈ ਵੱਧ ਖੁਰਾਕ ਪਾ ਸਕਦਾ ਤਾਂ ਉਹ ਵੱਧ ਪਾ ਦਿਓ। ਅਤੇ
ਜੇ ਕੋਈ ਨਹੀਂ ਵੱਧ ਪਾ ਸਕਦਾ ਤਾਂ ਹੈ ਨਾ ਪੰਜ ਲੀਟਰ ਤੇਲ ਤਾਂ ਜ਼ਰੂਰ ਚਾਰੋ ਜੀ। ਠੀਕ ਹੈ ਜੀ, ਹੁਣ ਆਪਾਂ ਇੰਨਾ ਕੁ ਇਹ ਬਣਾ ਲਿਆ ਤਿੰਨ ਕੁ ਲੀਟਰ ਤੇਲ ਦਾ, ਤੇ ਆਪਾਂ ਇਸ ਤਰ੍ਹਾਂ ਇਹਦੇ ਹਿੱਸੇ ਕਰ ਲਾਂਗੇ ਵੀ ਪੰਜਾਹ ਕੁ ਗ੍ਰਾਮ ਜਿਹੜਾ ਤੇਲ ਇਹਦੇ ਵਿੱਚ ਆ ਜਾਵੇ, ਤੇ ਇਸ ਤਰ੍ਹਾਂ ਕਰਕੇ ਪਸ਼ੂ ਨੂੰ ਆਪਾਂ ਚਾਰ ਦਾਂਗੇ। ਹੁਣ ਆਪਾਂ ਰਲਾ ਲਿਆ ਤੇ ਇਸ ਬੱਠਲ 'ਚ ਪਾ ਦਾਂਗੇ, ਕਿਉਂਕਿ ਟੱਬ ਆਪਾਂ ਨੂੰ ਚਾਹੀਦਾ ਜੀ, ਤੇ ਇਹਦੇ ਵਾਸਤੇ ਆਪਾਂ ਇਹਦੇ ਵਿੱਚ ਕਰ ਲਾਂਗੇ। ਠੀਕ ਹੈ ਜੀ, ਇਹ ਹੁੰਦੀ ਹੈ ਗੱਭਣ ਪਸ਼ੂਆਂ ਦੀ ਖੁਰਾਕ। ਸੂਣ ਤੋਂ ਪਹਿਲਾਂ ਪਸ਼ੂ ਨੂੰ ਆਪਾਂ ਖੁਰਾਕ ਹੀ ਦੇ ਸਕਦੇ ਹਾਂ ਜੀ। ਵਿੱਚ ਇਹਦੇ ਐਗਰੀਮੈਨ ਫੀਡ ਪਾ ਲਿਓ ਤੁਸੀਂ। ਮੈਂ ਇੱਥੇ ਜੇ ਆ ਗਿਆ ਤਾਂ ਵੀਡੀਓ ਲੋਡ ਕਰਨ ਤੋਂ ਪਹਿਲਾਂ ਲਿਆ ਤਾਂ ਮੈਨੂੰ ਤਾਂ ਮੈਂ ਉਹਦੀ ਪਿੱਕ ਲਾ ਦੂੰਗੀ ਜੀ, ਕਿਹੜਾ ਹੁੰਦਾ ਐਗਰੀਮੈਨ ਫੀਡ। ਤੁਸੀਂ ਸਾਲ ਦੇ ਵਿੱਚ ਜੇ ਸਾਰਾ ਸਾਲ ਦੇ ਸਕਦੇ ਆ ਤਾਂ ਠੀਕ ਹੈ, ਨਹੀਂ ਦੋ ਤਿੰਨ ਲੀਟਰ ਪਸ਼ੂ ਨੂੰ ਜ਼ਰੂਰ ਦੇਣਾ ਚਾਹੀਦਾ। ਲੀਟਰ ਨਹੀਂ ਸੌਰੀ ਜੀ, ਕਿੱਲੋ, ਦੋ ਤਿੰਨ ਕਿੱਲੋ ਉਹ ਚਾਰ ਦਿਆ ਕਰੋ। ਠੀਕ ਹੈ ਜੀ, ਤੇ ਅੱਜ ਦੀ ਵੀਡੀਓ the we and ਇੱਥੇ ਕਰਦੇ ਹਾਂ, ਮਿਲਦੇ ਹਾਂ ਕਿਸੇ ਹੋਰ ਬਲੌਗ ਨਾਲ। ਜੇ ਤੁਹਾਨੂੰ ਮੇਰਾ ਪਸ਼ੂ ਸਾਂਭਣ ਦਾ, ਪਸ਼ੂਆਂ ਦੀ ਖੁਰਾਕ ਦਾ ਇਹ ਤਰੀਕਾ ਵਧੀਆ ਲੱਗਾ ਤਾਂ ਤੁਸੀਂ ਜ਼ਰੂਰ ਸ਼ੇਅਰ ਕਰੋ, ਲਾਈਕ ਕਮੈਂਟ ਵੀ ਕਰਿਓ। ਧੰਨਵਾਦ ਜੀ। ਅੱਗੇ ਮੇਰੇ ਗੱਭਣ ਪਸ਼ੂਆਂ ਦੀਆਂ ਨਿਸ਼ਾਨੀਆਂ ਦੀ ਵੀਡੀਓ ਨੂੰ ਤੁਸੀਂ ਬਹੁਤ ਪਸੰਦ ਕੀਤਾ। ਜਿਉਂਦੇ ਵਸਦੇ ਰਹੋ ਜੀ। ਸ਼ਾਮ ਦਾ ਹਨੇਰਾ ਹੋ ਚੁੱਕਾ ਹੁਣ ਵੀ, ਤੇ ਆਪ ਮੇਰਾ ਟਾਈਮ ਹੀ ਲੱਗਾ ਸੀ। ਹੁਣ ਮੈਂ ਪਸ਼ੂਆਂ ਦੀਆਂ ਧਾਰਾਂ ਕੱਢ ਕੇ ਮੈਂ ਕਿਹਾ ਰੋਟੀ ਟੁੱਕ ਬਾਅਦ 'ਚ ਹੀ ਕਰੂੰ, ਪਹਿਲਾਂ ਆਪਾਂ ਇਹੀ ਕਰ ਲਈਏ। ਠੀਕ ਹੈ ਜੀ, ਓਕੇ ਬਾਏ।
ਐਗਰੀਮੈਨ ਫੋਰਟ ਹੈ ਜੀ ਇਹ, ਐਗਰੀਮੈਨ ਫੋਰਟ ਤੁਸੀਂ ਦੇਣਾ ਪੰਜਾਹ ਗ੍ਰਾਮ ਡੇਲੀ ਦਾ।